ਜਿਵੇਂ ਹੁਣੇ ਭਾਈ ਸਾਹਿਬ ਦੋ ਸ਼ਬਦ ਪੜ੍ਹਦੇ ਪਏ ਸੀਗੇ, ਕਈਆਂ ਦੇ ਮਨ 'ਚ ਆ ਰਿਹਾ ਹੋਣਾ, ਲੈ ਇਹ ਕੀ ਪੁੱਠਾ ਕੰਮ ਕਰਨ ਲੱਗ ਪਏ। ਆ ਰਿਹਾ ਹੋਏਗਾ ਨਾ ਕਈਆਂ ਦੇ ਮਨ ਦੇ ਵਿੱਚ ਵੀ ਇਹ ਕੀ ਪੁੱਠਾ ਕੰਮ ਕਰ ਦਿੱਤਾ, ਇਹ ਮਿਸ਼ਨਰੀ ਵਾਲੇ ਜਦੋਂ ਵੀ ਕੋਈ ਕਰਦੇ ਨੇ ਨਵਾਂ ਹੀ ਭਸੂੜੀ ਪਾ ਦਿੰਦੇ ਨੇ। ਇੱਦਾਂ ਦੀਆਂ ਵਿਚਾਰਾਂ ਕਈਆਂ ਦੇ ਮਨ ਦੇ ਵਿੱਚ ਆ ਰਹੀਆਂ ਹੋਣਗੀਆਂ, ਪਰ ਇਹ ਸਾਡੀ ਵਿਚਾਰਧਾਰਾ ਨਹੀਂ, ਇਹ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ। ਅਸਲ ਦੇ ਵਿੱਚ ਭਸੂੜੀਆਂ ਤੇ ਪਹਿਲਾਂ ਪਈਆਂ ਹੋਈਆਂ ਨੇ, ਉਹਨਾਂ ਨੂੰ ਠੀਕ ਕਰਨ ਦੀ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ। ਗਲਤ ਕੰਮ ਪਹਿਲਾਂ ਹੋ ਚੁੱਕੇ ਨੇ, ਉਹਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਜਿਹੜੀ ਕੋਸ਼ਿਸ਼ ਕਦੀ ਗੁਰੂ ਨਾਨਕ ਪਾਤਸ਼ਾਹ ਨੇ ਕੀਤੀ ਹੈ, ਕਦੀ ਭਗਤ ਕਬੀਰ ਜੀ ਨੇ ਕੀਤੀ ਹੈ, ਕਦੀ ਭਗਤ ਰਵਿਦਾਸ ਜੀ ਨੇ ਕੀਤੀ ਹੈ, ਕਦੀ ਭਗਤ ਨਾਮਦੇਵ ਜੀ ਨੇ ਕੀਤੀ ਹੈ। ਉਸੇ ਕੋਸ਼ਿਸ਼ ਨੂੰ ਸਤਿਗੁਰੂ ਦਾ ਓਟ ਆਸਰਾ ਲੈ ਕੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਕਿਤੇ ਗੁਰਮਤਿ ਦੇ ਰਾਹ ਨੂੰ ਅਸੀਂ ਸਮਝ ਸਕੀਏ, ਜਿਸ ਰਾਹ ਦੇ ਉੱਤੇ ਭਗਤ ਕਬੀਰ ਜੀ ਤੁਰੇ ਨੇ ਕਿਤੇ ਅਸੀਂ ਵੀ ਉਸ ਰਾਹ ਦੇ ਉੱਤੇ ਤੁਰ ਸਕੀਏ। ਇੱਕ ਅਵਕਟ ਘਾਟੀ RAM ਕੀ ਤੇ ਚੜ੍ਹ ਰਹੇ ਹੋ ਕਬੀਰ। ਕਬੀਰ ਜੀ ਕਹਿੰਦੇ ਮੈਂ ਤੇ ਉਸ ਮਾਰਗ ਦੇ ਉੱਤੇ ਗਿਆ ਜਿਹਨੂੰ ਦੁਨੀਆ ਦੇ ਲੋਕ ਔਖਾ ਰਸਤਾ ਕਹਿੰਦੇ ਨੇ। ਹੁਣ ਗੌਰ ਕਰਿਓ ਜਰਾ, ਜਿਹੜੇ ਦੋ ਸ਼ਬਦ ਭਾਈ ਸਾਹਿਬ ਨੇ ਪੜ੍ਹੇ, ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ, ਜਾਂ ਫਿਰ ਦੂਜਾ ਸ਼ਬਦ ਸੀਗਾ Baba Bolte Te Kahan Gaye, ਦੇਹੀ ਕੇ ਸੰਗ ਰਹਤੇ, ਸੁਰਤ ਮਾਹੇ ਜੋ ਨਿਰਤੇ ਕਰਤੇ, ਕਥਾ ਵਾਰਤਾ ਕਹਤੇ। ਹੁਣ ਕਿੱਡੀ ਕਮਾਲ ਦੀ ਗੱਲ ਹੈ ਨਾ, ਸਾਡੇ ਜਿਹੜਾ ਆਪਣੇ ਆਪ ਨੂੰ ਛਾਤੀ ਠੋਕ ਕੇ ਕਹਿੰਦਾ ਨਾ ਮੈਂ ਸਿੱਖ ਹਾਂ, ਮਾਫ ਕਰਿਓ, ਉਹ ਵੀ ਵਿਆਹ ਸ਼ਾਦੀ ਦੇ ਉੱਤੇ ਇਹੋ ਜਿਹੇ ਸ਼ਬਦਾਂ ਦੇ ਕੋਲੋਂ ਡਰਦਾ ਜੇ, ਕੰਬਦਾ ਜੇ ਵੀ ਹਾਏ ਇਹ ਸ਼ਬਦ ਪੜ੍ਹ ਦਿੱਤੇ, ਇਹ ਤੇ ਅਪਸ਼ਗਨ ਹੋ ਗਿਆ, ਇੱਥੇ ਤੇ ਖੁਸ਼ੀ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ ਸੀ। ਇੱਦਾਂ ਹੀ ਹੈ ਨਾ, ਕਿਉਂ? ਕਿਉਂਕਿ ਅਸੀਂ ਆਪਣੀ ਸੋਚ ਬਣਾ ਲਈ ਕੁਝ ਉਸ ਤਰ੍ਹਾਂ ਦੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਸਿਧਾਂਤ ਹੈ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਸਾਰੇ ਸ਼ਬਦ ਇੱਕ ਸਮਾਨ ਨੇ ਤੇ ਉਹਨਾਂ ਦੀ ਵਿਚਾਰਧਾਰਾ ਵੀ ਇੱਕ ਸਮਾਨ ਹੈ। ਉਹ ਗੱਲ ਵੱਖਰੀ ਹੈ ਕਿ ਮੇਰੇ ਵਰਗੇ ਬੰਦਿਆਂ ਨੇ, ਇਹ 'ਚ ਸੰਗਤ ਦੀ ਵੀ ਮੈਂ ਗਲਤੀ ਨਹੀਂ ਕਹਿੰਦਾ, ਮੇਰੇ ਵਰਗੇ ਬੰਦਿਆਂ ਨੇ ਇਹ ਪੰਗੇ ਸ਼ੁਰੂ ਕੀਤੇ ਸਾਰੇ ਦੇ ਸਾਰੇ। ਅਸੀਂ ਕੀ ਕੀਤਾ, ਅਸੀਂ ਕੁਝ ਕੁ ਸ਼ਬਦ ਜਿਹੜੇ ਸੀ ਨਾ ਉਹ ਖੁਸ਼ੀ ਵਾਲੇ ਕੱਢ ਲਏ ਆਪਣੀ ਮਨਮਰਜ਼ੀ ਨਾਲ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ। ਜਿਵੇਂ ਫੋਰ ਐਗਜ਼ਾਮਪਲ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਇਹ ਜੀ ਇਹ ਖੁਸ਼ੀ ਵਾਲੇ ਸ਼ਬਦ ਨੇ। ਜਾਂ ਫਿਰ ਦੂਜਾ ਸ਼ਬਦ, ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਏ, ਇਹ ਖੁਸ਼ੀ ਵਾਲੇ ਸ਼ਬਦ ਨੇ। ਹੱਲੇ ਯਾਰਾਂ ਹੱਲੇ ਯਾਰਾਂ ਖੁਸ਼ਖਬਰੀ, ਇਹ ਖੁਸ਼ੀ ਵਾਲੇ ਸ਼ਬਦ ਨੇ। ਹੁਣ ਕੁਝ ਕੁ ਸ਼ਬਦ ਇਸੇ ਤਰ੍ਹਾਂ ਖੁਸ਼ੀ ਵਾਲੇ ਕੱਢ ਲਏ ਗਏ ਤੇ ਕੁਝ ਕੁ ਸ਼ਬਦ ਅਸੀਂ ਬਣਾ ਦਿੱਤੇ ਜੀ ਇਹ ਮੌਤ ਦੇ ਉੱਤੇ ਪੜ੍ਹਨ ਵਾਲੇ ਨੇ। ਜਿਵੇਂ Baba Bolte Te Kahan Gaye, ਦੇਹੀ ਕੇ ਸੰਗ ਰਹਤੇ।
ਨਰੂ ਮਰੈ ਨਰ ਕਾਮ ਨ ਆਵੇ, ਜਾਂ ਫਰੀਦਾ ਦਰਿਆਵੇ ਕੰਨੇ ਬਗੁਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਝ ਪਏ। ਹੁਣ ਇਹ ਜਿਹੜੇ ਸ਼ਬਦ ਸੀ, ਇਹ ਮ੍ਰਿਤਕ ਦੇ ਨਾਲ ਜੋੜ ਕੇ ਰੱਖ ਦਿੱਤੇ। ਫਿਰ ਕਿਸੇ ਦੇ ਘਰ ਵਿੱਚ ਪੁੱਤ ਜੰਮ ਪਿਆ, ਉਹਨਾਂ ਨੇ ਫਿਰ ਇੱਕੋ ਹੀ ਸ਼ਬਦ ਪੜ੍ਹਾਉਣਾ ਹੈ, ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਵਿਆਹ ਸ਼ਾਦੀ ਦੇ ਉੱਤੇ ਵਿਆਹ ਹੋਆ ਮੇਰੇ ਬਾਬੁਲਾ ਜਾਂ ਪੱਲੇ ਤੈਂਡੇ ਲਾਗੀ, ਇਹ ਸ਼ਬਦ, ਮਤਲਬ ਅਸੀਂ ਬਾਣੀ ਨੂੰ ਨਾ ਵੱਖ-ਵੱਖ ਹਿੱਸਿਆਂ ਦੇ ਵਿੱਚ ਵੰਡ ਕੇ ਰੱਖ ਦਿੱਤਾ। ਸੱਚ ਕਰਕੇ ਜਾਣਿਓ, ਇਮਾਨਦਾਰੀ ਦੇ ਨਾਲ, ਮੈਂ ਇਹ ਨਹੀਂ ਕਹਿ ਰਿਹਾ ਕਿ ਐਵੇਂ ਹੀ, ਇਮਾਨਦਾਰੀ ਦੇ ਨਾਲ ਜੇਕਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਖੁਦ ਪੜ੍ਹੋਗੇ, ਖੁਦ ਵਿਚਾਰੋਗੇ, ਤਾਂ ਮੈਨੂੰ ਕਹਿਣ ਦੀ ਵੀ ਲੋੜ ਨਹੀਂ, ਤੁਸੀਂ ਆਪੇ ਹੀ ਇਹ ਫੈਸਲਾ ਕਰ ਲਓਗੇ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਜਿਹੜੀਆਂ ਵੰਡੀਆਂ ਪਾਈਆਂ ਨੇ ਨਾ, ਇਹ ਬਹੁਤ ਗਲਤ ਕੰਮ ਹੋਇਆ, ਇਹ ਬਹੁਤ ਗਲਤ ਕੰਮ ਹੋਇਆ। ਕਿਸੇ ਦੇ ਖੁਸ਼ੀ ਦੇ ਪ੍ਰੋਗਰਾਮ ਦੇ ਉੱਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਹੁਕਮਨਾਮਾ ਆ ਜਾਏ, ਮੈਂ ਉਹ ਲੋਕ ਵੀ ਵੇਖੇ ਨੇ ਜਿਨ੍ਹਾਂ ਨੇ ਹੁਕਮਨਾਮਾ ਚੇਂਜ ਕਰਾਇਆ। ਭਾਈ ਸਾਹਿਬ ਨੇ ਹੁਕਮਨਾਮਾ ਪੜ੍ਹ ਦਿੱਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ, ਪਰਿਵਾਰ ਵਾਲਿਆਂ ਨੇ ਆ ਕੇ ਚੇਂਜ ਕਰਾਇਆ, ਲੈ ਭਾਈ ਸਾਹਿਬ ਇਹ ਤੁਸੀਂ ਇਦਾਂ ਦਾ ਹੁਕਮਨਾਮਾ ਕੋਈ ਲੈ ਲਿਆ, ਦੂਜਾ ਲਓ ਕੋਈ। ਇਹ ਇੱਥੇ ਅੱਜ ਸਾਡੀ ਕੌਮ ਜਾ ਚੁੱਕੀ ਹੈ। ਮਾਫ ਕਰਿਓ, ਸਾਡੇ ਲੋਕ ਨਾਅਰੇ ਮਾਰਨ ਨੂੰ ਤੇ ਬਹੁਤ ਸ਼ੇਰ ਨੇ, ਪ੍ਰਭਾਤ ਫੇਰੀਆਂ ਦੇ ਉੱਤੇ ਟੁੰਨ ਵਾਲੇ ਢੋਲਕੀਆਂ ਕੁੱਟੀ ਜਾਓ, ਨਾਲੇ ਆਖੀ ਜਾਓ ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਮੈਂ ਕਹਿੰਦਾ ਕਿੱਥੋਂ ਰਾਜ ਕਰ ਲੈਣਾ? ਆਪਣੀ ਸੁਰਤ ਤੇ ਤਾਂ ਰਾਜ ਹੋਇਆ ਨਹੀਂ ਅਜੇ ਤੱਕ, ਇੱਥੇ ਤੇ ਗੁਰੂ ਦਾ ਰਾਜ ਕਰਵਾਇਆ ਨਹੀਂ। ਜਦ ਤੱਕ ਸੁਰਤ ਤੇ ਗੁਰੂ ਦਾ ਰਾਜ ਨਹੀਂ ਹੁੰਦਾ, ਤਦ ਤੱਕ ਤੇ ਗੱਲ ਬਣਨੀ ਕੋਈ ਨਹੀਂ ਨਾ। ਹੁਣ ਤੁਸੀਂ ਗੌਰ ਕਰਿਓ, ਟੂਕ ਮਾਤਰ ਮੈਂ ਉਹ ਸ਼ਬਦਾਂ ਦੇ ਅਰਥ ਤੁਹਾਡੇ ਸਾਹਮਣੇ ਰੱਖਦਾ, ਫੈਸਲਾ ਤੁਸੀਂ ਖੁਦ ਕਰਿਓ ਕੀ ਇਹ ਮ੍ਰਿਤਕ ਵਾਲੇ ਨੇ ਜਾਂ ਕਿਹੜੇ ਨੇ। Naru Marai Nar Kaam Na Aavai, ਪਸ਼ੂ ਮਰੈ 10 ਕਾਜ ਸਵਾਰੈ। ਹੁਣ ਜਦੋਂ ਆਹ ਲਫ਼ਜ਼ ਆਏ ਨਰੂ ਮਰੈ, ਅਸੀਂ ਇਹਦੇ ਅਰਥ ਇੰਜ ਕੀਤੇ, ਉਹ ਜੀ ਜਦੋਂ ਬੰਦਾ ਮਰ ਜਾਏ ਨਾ ਤੇ ਬੰਦਾ ਕਿਸੇ ਕੰਮ ਨਹੀਂ ਆਉਂਦਾ, ਤੇ ਜੇ ਪਸ਼ੂ ਮਰ ਜਾਵੇ, ਪਸ਼ੂ ਮਰੈ 10 ਕਾਜ ਸਵਾਰੇ। ਵੇਖੋ ਜੀ, ਪਸ਼ੂ ਦਾ ਚੰਮ ਜਿਹੜਾ ਹੁੰਦਾ ਉਹਦੀਆਂ ਜੁੱਤੀਆਂ ਬਣ ਜਾਂਦੀਆਂ ਨੇ, ਬੈਗ ਬਣ ਜਾਂਦੇ ਨੇ, ਪਰਸ ਬਣ ਜਾਂਦੇ ਨੇ, ਬਹੁਤ ਕੁਝ ਬਣਦਾ ਜੀ। ਪਰ ਬੰਦੇ ਦਾ ਸਰੀਰ ਜਿਹੜਾ ਇਹ ਕੰਮ ਨਹੀਂ ਆ ਰਿਹਾ, ਪਸ਼ੂ ਕੰਮ ਆ ਜਾਂਦਾ। ਹੁਣ ਜੇ ਤੁਸੀਂ ਅੱਜ ਜਿਹੜਾ ਤੁਹਾਡਾ ਬੱਚਾ ਸਕੂਲ ਦੇ ਵਿੱਚ ਜਾ ਰਿਹਾ, ਜੇ ਤੁਸੀਂ ਉਹਨੂੰ ਆਖੋਗੇ ਨਾ ਇਹ ਗੱਲ, ਉਹਨੂੰ ਸਮਝਾਓਗੇ ਵੀ ਪੁੱਤਰ ਬਾਬਾ ਕਬੀਰ ਜੀ ਕਹਿੰਦੇ ਨੇ ਵੇਖ ਜਾਨਵਰ ਦਾ ਸਰੀਰ ਤੇ ਕੰਮ ਆ ਜਾਂਦਾ ਉਹਦੇ ਮਰਨ ਤੋਂ ਬਾਅਦ, ਪਰ ਬੰਦੇ ਦਾ ਨਹੀਂ ਆਉਂਦਾ, ਤੁਹਾਡਾ ਬੱਚਾ ਪਤਾ ਕੀ ਕਹੇਗਾ ਤੁਹਾਨੂੰ? ਕਹੇਗਾ ਮੈਂ ਗੁਰਦੁਆਰੇ ਜਾ ਕੇ ਲੈਣਾ ਕੀ ਹੈ, ਅੱਜ ਤੇ ਸਾਇੰਸ ਨੇ ਪ੍ਰੂਵ ਕਰ ਦਿੱਤਾ ਕਿ ਅੱਜ ਤੇ ਬੰਦਾ ਵੀ ਮਰਨ ਤੋਂ ਬਾਅਦ ਕੰਮ ਆ ਰਿਹਾ। ਕਿਉਂ ਜੀ, ਬੰਦਾ ਆਉਂਦਾ ਕਿ ਨਹੀਂ ਆਉਂਦਾ ਮਰਨ ਤੋਂ ਬਾਅਦ ਕੰਮ? ਅੱਜ ਬੰਦਾ ਮਰ ਗਿਆ, ਉਹਦੀਆਂ ਅੱਖਾਂ ਕਿਸੇ ਦੂਜੇ ਨੂੰ ਦਿੱਤੀਆਂ ਜਾ ਸਕਦੀਆਂ ਨੇ। ਸਰੀਰ ਦੇ ਕਈ ਐਸੇ ਬਾਡੀ ਪਾਰਟਸ ਨੇ ਜਿਹੜੇ ਕਿਸੇ ਦੂਜੇ ਨੂੰ ਦਿੱਤੇ ਜਾ ਸਕਦੇ ਨੇ।
ਲੋਕ ਆਪਣਾ ਪੂਰੇ ਦਾ ਪੂਰਾ ਸਰੀਰ ਜਿਹੜਾ ਹੈ ਉਹ ਦਾਨ ਕਰ ਦਿੰਦੇ ਨੇ ਦੇਣ ਵਾਲੇ ਤੇ। ਉਹ ਗੱਲ ਵੱਖਰੀ ਹੈ ਵੀ ਸਾਡੇ 'ਚ ਉੱਥੇ ਵੀ ਬੜੇ ਵਹਿਮ ਪਏ ਹੋਏ ਨੇ ਵੀ ਇਹਨੂੰ ਪੂਰੇ ਨੂੰ ਹੀ ਸਾੜੋ। ਕਿਸੇ ਦੀ ਮਦਦ ਕੀਤੀ ਜਾ ਸਕਦੀ ਹੈ, ਮਰ ਕੇ ਵੀ ਬੰਦਾ ਕਿਸੇ ਦੀ ਮਦਦ ਕਰ ਸਕਦਾ ਹੈ, ਪਰ ਉਹ ਗੱਲ ਵੱਖਰੀ ਹੈ ਜਿਉਂਦੇ ਨਹੀਂ ਕੀਤੀ, ਮਰਨ ਤੋਂ ਬਾਅਦ ਦੀਆਂ ਤਾਂ ਗੱਲਾਂ ਹੀ ਬੜੀ ਦੂਰ ਦੀਆਂ ਨੇ। ਪਰ ਇੱਥੇ ਜਿਹੜਾ ਸਿਧਾਂਤ ਗੁਰੂ ਪਾਤਸ਼ਾਹ ਦੇ ਰਹੇ ਨੇ ਨਾ, ਉਸ ਨੂੰ ਸਮਝਣ ਦਾ ਯਤਨ ਕਰਿਓ। ਇਸ ਸ਼ਬਦ ਦੇ ਵਿੱਚ ਕਿਸੇ ਬੰਦੇ ਦੇ ਮਰਨ ਦੀ ਗੱਲ ਨਹੀਂ ਜੇ ਹੋ ਰਹੀ। ਅਸੀਂ ਨਰੂ ਮਰੈ ਲਫ਼ਜ਼ ਵੇਖ ਲਿਆ ਤੇ ਅਸੀਂ ਇਹਨੂੰ ਉੱਥੇ ਢੁਕਾ ਦਿੱਤਾ, ਪਰ ਇੱਥੇ ਬੰਦੇ ਦੇ ਮਰਨ ਦੀ ਗੱਲ ਨਹੀਂ ਹੈ। ਅਸਲ 'ਚ ਇਸ ਪੂਰੇ ਸ਼ਬਦ ਦੇ ਵਿੱਚ ਬੰਦੇ ਦੇ ਅੰਦਰਲੇ ਜਿਹੜੇ ਵਿਚਾਰ ਨੇ, ਜਿਹੜੇ ਖਿਆਲ ਨੇ, ਉਹਨਾਂ ਖਿਆਲਾਂ ਦੀ ਗੱਲ ਚੱਲਦੀ ਪਈ ਹੈ। ਮੇਰੇ ਕੋਲ ਇੰਨਾ ਸਮਾਂ ਨਹੀਂ, ਇਸ ਕਰਕੇ ਮੈਂ ਟੂਕ ਮਾਤਰ ਰੱਖਾਂਗਾ। ਨਰੂ ਮਰੈ, ਨਰੂ ਦਾ ਮਤਲਬ ਇੱਥੇ ਕਿਸੇ ਬੰਦੇ ਦੇ ਸਰੀਰ ਦੀ ਗੱਲ ਨਹੀਂ ਹੈ। ਨਰੂ ਦਾ ਭਾਵ ਹੈ ਇੱਥੇ ਇਨਸਾਨੀਅਤ। ਕੀ ਹੈ ਜੀ? ਇਨਸਾਨੀਅਤ। ਗੁਰੂ ਸਾਹਿਬ ਵੇਖੋ, ਇਹ ਆਨੰਦ ਕਾਰਜ ਤੇ ਸ਼ਬਦ ਕਿੰਨਾ ਵਧੀਆ ਢੁਕਦਾ ਜੇ। ਆਨੰਦ ਕਾਰਜ ਤੇ ਸ਼ਬਦ ਬਹੁਤ ਵਧੀਆ ਢੁਕਦਾ। ਤੇ ਇਹ ਕੇਵਲ ਉਹਨਾਂ ਵਾਸਤੇ ਨਹੀਂ ਵੀ ਜਿਨ੍ਹਾਂ ਦੋ ਜਾਣਿਆਂ ਦਾ ਆਨੰਦ ਕਾਰਜ ਹੋ ਰਿਹਾ, ਸਾਰਿਆਂ ਵਾਸਤੇ ਹੀ ਹੈ ਵੈਸੇ। ਪਰ ਢੁਕਦਾ ਵੇਖੋ ਕਿੰਨਾ ਪਿਆਰਾ ਜੇ, ਤੁਸੀਂ ਆਪ ਢੁਕਾਓਗੇ। ਨਰੂ ਮਰੈ, ਨਰੂ ਦਾ ਭਾਵ ਹੈ ਇਨਸਾਨੀਅਤ। ਕਬੀਰ ਜੀ ਕਹਿ ਰਹੇ ਨੇ, ਕਹਿੰਦੇ ਹੇ ਬੰਦਿਆ, ਜੇ ਤੇਰੇ ਅੰਦਰੋਂ ਇਨਸਾਨੀਅਤ ਮਰ ਗਈ, ਨਰੂ ਮਰੈ, ਤੇ ਇੱਕ ਗੱਲ ਚੇਤੇ ਰੱਖੀ, ਜਿਸ ਮਨੁੱਖ ਦੇ ਅੰਦਰੋਂ ਇਨਸਾਨੀਅਤ ਮਰ ਜਾਂਦੀ ਹੈ ਨਾ, ਨਰ ਕਾਮ ਨਾ ਆਵੇ, ਉਹ ਬੰਦਾ ਕਿਸੇ ਕੰਮ ਨਹੀਂ ਆਉਂਦਾ। ਤੁਸੀਂ ਵੇਖ ਲਓ, ਜਿਨ੍ਹਾਂ ਦੇ ਅੰਦਰੋਂ ਇਨਸਾਨੀਅਤ ਮਰ ਗਈ ਹੋਵੇ, ਉਹ ਕਿਸੇ ਕੰਮ ਆਉਂਦੇ ਨੇ? ਉਹ ਸਮਾਜ ਦਾ ਕੁਝ ਸਵਾਰਦੇ ਨੇ? ਆਪਣੇ ਪਰਿਵਾਰ ਦਾ ਕੁਝ ਸਵਾਰਦੇ ਨੇ? ਨਹੀਂ। ਉਹ ਸਮਾਜ 'ਚ ਵੀ ਖਰਾਬੀਆਂ ਕਰਦੇ ਨੇ, ਆਪਣੇ ਪਰਿਵਾਰ 'ਚ ਵੀ ਖਰਾਬੀਆਂ ਕਰਦੇ ਨੇ। ਕਿਉਂ? ਕਿਉਂਕਿ ਅੰਦਰ ਇਨਸਾਨੀਅਤ ਨਹੀਂ ਰਹਿ ਗਈ, ਅੰਦਰਲੀ ਇਨਸਾਨੀਅਤ ਜਿਹੜੀ ਹੈ ਉਹ ਮਰ ਚੁੱਕੀ ਹੈ। ਕਬੀਰ ਜੀ ਕਹਿੰਦੇ ਨੇ ਨਰੂ ਮਰੈ, ਜਿਨ੍ਹਾਂ ਮਨੁੱਖਾਂ ਦੇ ਅੰਦਰੋਂ ਨਰੂ ਮਰ ਗਿਆ, ਇਨਸਾਨੀਅਤ ਜਿਨ੍ਹਾਂ ਦੇ ਅੰਦਰੋਂ ਮਰ ਗਈ, ਨਰ ਕਾਮ ਨਾ ਆਵੇ, ਉਹ ਬੰਦਾ ਕਿਸੇ ਕੰਮ ਨਹੀਂ ਆਉਂਦਾ। ਇਹ ਜੀਂਦੇ ਮਨੁੱਖ ਦੀ ਗੱਲ ਹੋ ਰਹੀ ਹੈ, ਪਰ ਨਾਲ ਹੀ ਇਹ ਗੱਲ ਕਹਿ ਦਿੱਤੀ, ਕਹਿੰਦੇ ਪਸ਼ੂ ਮਰੈ, ਜੇ ਮਨੁੱਖ ਦੇ ਅੰਦਰਲੀਆਂ ਪਸ਼ੂ ਬਿਰਤੀਆਂ ਮਰ ਜਾਣ। ਹੁਣ ਬੰਦਾ ਵੇਖੋ ਮਨ ਕਰਕੇ ਕਦੀ ਕੁੱਤਾ ਬਣ ਜਾਂਦਾ, ਲਾਲਚ ਆਇਆ ਕੁੱਤਾ ਬਣ ਗਿਆ। ਹੁਣ ਬੰਦਾ ਆਮ ਕਰਕੇ ਕੁੱਤਾ ਕਦੋਂ ਬਣਦਾ? ਹੁਣ ਜਦੋਂ ਲੜਕੇ ਵਾਲੇ ਮੂੰਹੋਂ ਮੰਗ ਕੇ ਦਹੇਜ ਲੈਣ ਵੀ ਸਾਨੂੰ ਇੰਨਾ ਦਹੇਜ ਦਿਓਗੇ ਤਾਂ ਹੀ ਤੁਹਾਡੀ ਧੀ ਨੂੰ ਅਸੀਂ ਆਪਣੇ ਘਰ ਲੈ ਕੇ ਜਾਵਾਂਗੇ। ਕਈ ਤਾਂ ਤੁਸੀਂ ਵਿਆਹ ਵੇਖੇ ਹੋਣਗੇ ਨਾ, ਬਿਟਰ ਗਿਆ ਮੁੰਡਾ ਟਾਈਮ ਸਿਰ ਹੀ, ਕਹਿੰਦਾ ਵੀ ਗੱਡੀ ਦਿਓਗੇ ਤੇ ਤਾਂ ਲਾਵਾਂ ਹੋਣਗੀਆਂ, ਨਹੀਂ ਤੇ ਹੋਣੀਆਂ ਹੀ ਨਹੀਂ। ਗੁਰੂ ਸਾਹਿਬ ਕਹਿੰਦੇ ਵੀ ਤੂੰ ਹੁਣ ਬੰਦਾ ਰਹਿ ਨਹੀਂ ਗਿਆ, ਤੂੰ ਕੌਣ ਹੋ ਗਿਆ? ਤੂੰ ਹੁਣ ਕੂਕਰ ਬਣ ਗਿਆ।
ਤੇਰੀ ਗਿਣਤੀ ਹੁਣ ਕੁੱਤਿਆਂ ਦੇ ਵਿੱਚ ਆਵੇਗੀ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਬੰਦਾ ਪਸ਼ੂ ਬਣ ਜਾਂਦਾ, ਕਦੀ ਇਹ ਕੁੱਤਾ ਬਣ ਜਾਂਦਾ, ਜਦੋਂ ਲਾਲਚ ਆ ਗਿਆ ਕੁੱਤਾ ਬਣ ਗਿਆ, ਜਦੋਂ ਕਾਮ ਆਇਆ ਇਹ ਹਾਥੀ ਬਣ ਗਿਆ, ਜਦੋਂ ਇਹ ਕੌੜਾ ਬੋਲਣ ਲੱਗਾ ਉਦੋਂ ਇਹ ਕਾਂ ਬਣ ਗਿਆ। ਇਸ ਤਰ੍ਹਾਂ ਬੰਦਾ ਇੱਕ ਦਿਨ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਜੂਨਾਂ ਜਿਹੜੀਆਂ ਨੇ ਉਹ ਭੋਗਦਾ ਮਨ ਕਰਕੇ। ਇੱਕ ਆਪਾਂ ਕਹਿੰਦੇ ਨਾ ਬੰਦਾ ਮਰੇਗਾ ਤੇ ਫਿਰ ਜੂਨਾਂ ਦੇ ਵਿੱਚ ਪਵੇਗਾ। ਗੁਰੂ ਸਾਹਿਬ ਕਹਿੰਦੇ ਮਰਨ ਤੋਂ ਬਾਅਦ ਦੀਆਂ ਗੱਲਾਂ ਛੱਡ, ਤੂੰ ਹੁਣ ਵੇਖ ਕੇ ਤੇ ਹੁਣ ਤੇ ਨਹੀਂ ਜੂਨਾਂ ਦੇ ਵਿੱਚ ਪਿਆ ਹੋਇਆ। ਹੁਣ ਵੇਖ, ਹੁਣ ਕਿਤੇ ਤੂੰ ਪਸ਼ੂਆਂ ਦੀਆਂ ਜੂਨਾਂ ਨਿੱਤ ਤੇ ਨਹੀਂ ਭੋਗਦਾ ਪਿਆ। ਪਲ ਪਲ, ਸੈਕਿੰਡ ਸੈਕਿੰਡ ਬੰਦਾ ਪਸ਼ੂ ਬਣਦਾ, ਕਿਤੇ ਪੰਛੀ ਬਣਦਾ। ਮਨ ਕਰਕੇ ਇਹ ਆਵਾਗਮਨ ਦੇ ਵਿੱਚ ਪਿਆ ਹੋਇਆ। ਪਰ ਧਨ, ਪਰ ਤਨ, ਪਰ ਧੀ ਨਿੰਦਾ, ਪਰ ਅਪਵਾਦ ਨਾ ਛੂਟੈ, ਆਵਾਗਮਨ ਹੋਤ ਹੈ ਫੁਨ ਫੁਨ, ਇਹ ਪ੍ਰਸੰਗ ਨਾ ਟੂਟੈ। ਇਹਦਾ ਆਵਾਗਮਨ ਚੱਲ ਰਿਹਾ ਮਨ ਕਰਕੇ। ਤਾਂ ਗੁਰੂ ਸਾਹਿਬ ਇਹ ਗੱਲ ਸਮਝਾ ਰਹੇ ਨੇ, ਕਹਿੰਦੇ ਪਸ਼ੂ ਮਰੈ, ਜਿਸ ਮਨੁੱਖ ਦੇ ਅੰਦਰੋਂ ਇਹ ਪਸ਼ੂ ਬਿਰਤੀਆਂ ਮਰ ਜਾਣ, ਉਹ ਪਤਾ ਕੀ ਕਰਦਾ? 10 ਕਾਜ ਸਵਾਰੈ। ਉਹ ਮਨੁੱਖ ਫਿਰ ਕਾਜ ਸਵਾਰਦਾ ਹੈ। ਜਿਉਂਦੇ ਮਨੁੱਖ ਦੀ ਗੱਲ ਹੈ। ਹੁਣ ਵੇਖੋ, ਗੁਰੂ ਨਾਨਕ ਪਾਤਸ਼ਾਹ ਦੇ ਅੰਦਰੋਂ ਪਸ਼ੂ ਬਿਰਤੀਆਂ ਮਰੀਆਂ ਹੋਈਆਂ ਨੇ, ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਸਵਾਰਿਆ ਤੇ ਕੇਵਲ ਆਪਣੀ ਜ਼ਿੰਦਗੀ ਨੂੰ ਨਹੀਂ ਸਵਾਰਿਆ, ਦੁਨੀਆ ਦੇ ਵਿੱਚ ਸੱਚ ਦਾ ਹੋਕਾ ਦੇਣ ਵਾਸਤੇ ਉਹ ਨਿਕਲ ਪਏ ਨੇ। ਕਿਤੇ ਸੱਜਣ ਠੱਗ ਨੂੰ ਭਾਈ ਸੱਜਣ ਬਣਾਇਆ, ਕਿਤੇ ਭੂਮੀਏ ਚੋਰ ਨੂੰ ਭਾਈ ਭੂਮੀਆਂ ਬਣਾਇਆ, ਕਿਤੇ ਕੌਡੇ ਭੀਲ ਨੂੰ ਭਾਈ ਕੌਡਾ ਬਣਾਇਆ। ਜਿੱਥੇ ਉਹਨਾਂ ਨੇ ਆਪਣੇ ਅੰਦਰੋਂ ਪਸ਼ੂ ਬਿਰਤੀਆਂ ਮਾਰੀਆਂ, ਸੱਚ ਦਾ ਉਪਦੇਸ਼ ਦੇ ਕੇ ਉਹਨਾਂ ਦੂਜਿਆਂ ਦੇ ਅੰਦਰੋਂ ਵੀ ਪਸ਼ੂ ਬਿਰਤੀਆਂ ਮਾਰ ਦਿੱਤੀਆਂ ਤੇ ਇਨਸਾਨੀਅਤ ਨੂੰ ਉਹਨਾਂ ਨੇ ਪੈਦਾ ਕਰ ਦਿੱਤਾ। ਹੁਣ ਗੱਲ ਇਨਸਾਨੀਅਤ ਦੀ ਤੇ ਪਸ਼ੂ ਬਿਰਤੀਆਂ ਦੀ ਹੈ, ਜਿਉਂਦੇ ਮਨੁੱਖ ਦੀ ਗੱਲ ਹੋ ਰਹੀ ਸੀ। ਪਰ ਉਹੀ ਗੱਲ ਹੈ ਨਾ ਵੀ ਜਦੋਂ ਅਸੀਂ ਸ਼ਬਦਾਂ ਦੇ ਕੇਵਲ ਅੱਖਰੀ ਅਰਥ ਕਰ ਲੈਂਦੇ ਆ, ਅੱਖਰੀ ਅਰਥ ਕਰਨ ਕਰਕੇ ਅਸੀਂ ਭੁਲੇਖੇ 'ਚ ਪੈ ਜਾਂਦੇ ਆ। ਪਰ ਜੇ ਉਹਨਾਂ ਸ਼ਬਦਾਂ ਦੇ ਭਾਵ ਅਰਥਾਂ ਵਾਲੇ ਪਾਸੇ ਨੂੰ ਤੁਰ ਪਈਏ ਤੇ ਫਿਰ ਬੜਾ ਵਧੀਆ ਮੈਸੇਜ ਉਹਨਾਂ ਸ਼ਬਦਾਂ ਦੇ ਵਿੱਚੋਂ ਮਿਲਦਾ। ਹੁਣ ਤੁਸੀਂ ਜਰਾ ਗੌਰ ਕਰਿਓ, ਹੁਣ ਮੰਨ ਲਓ ਆਨੰਦ ਕਾਰਜ ਹੋ ਰਿਹਾ, ਆਨੰਦ ਕਾਰਜ ਦੇ ਉੱਤੇ ਇਹ ਸਿੱਖਿਆ ਦਿੱਤੀ ਜਾਵੇ ਗੁਰੂ ਪਾਤਸ਼ਾਹ ਦੇ ਵੱਲੋਂ ਕਿ ਭਲਿਓ ਆਪਣੇ ਅੰਦਰੋਂ ਇਨਸਾਨੀਅਤ ਨੂੰ ਨਾ ਮਰਨ ਦਿਓ। ਸਾਰੀ ਜ਼ਿੰਦਗੀ ਲੜਕਾ ਲੜਕੀ ਨੂੰ ਗੁਰੂ ਸਾਹਿਬ ਸਿੱਖਿਆ ਦੇ ਰਹੇ ਨੇ ਵੀ ਆਪਣੇ ਅੰਦਰੋਂ ਸਾਰੀ ਜ਼ਿੰਦਗੀ ਇਨਸਾਨੀਅਤ ਨੂੰ ਨਾ ਮਰਨ ਦਿਓ। ਨਰੂ ਮਰੈ, ਤੇ ਜੇ ਨਰੂ ਮਰ ਗਿਆ ਤੁਸੀਂ ਦੋਵੇਂ ਜਾਣੇ ਕਿਸੇ ਕੰਮ ਦੇ ਨਹੀਂ।
ਤੁਸੀਂ ਦੋਵੇਂ ਜਾਣੇ ਕਿਸੇ ਕੰਮ ਦੇ ਨਹੀਂ। ਉਹਨਾਂ ਪਰਿਵਾਰਾਂ ਦੇ ਵਿੱਚ ਹੀ ਲੜਾਈ, ਝਗੜੇ, ਕਲੇਸ਼, ਤਲਾਕ ਤੱਕ ਗੱਲਾਂ ਪਹੁੰਚਦੀਆਂ ਨੇ ਜਿੱਥੇ ਇਨਸਾਨੀਅਤ ਮਰਦੀ ਹੈ। ਉਹਨਾਂ ਦੇ ਹੀ ਕੇਸ ਅਦਾਲਤਾਂ ਦੇ ਵਿੱਚ ਚੱਲਦੇ ਨੇ ਜਿੱਥੇ ਇਨਸਾਨੀਅਤ ਮਰਦੀ ਹੈ। ਤੇ ਗੁਰੂ ਸਾਹਿਬ ਇਹ ਉਪਦੇਸ਼ ਦੇ ਰਹੇ, ਕਹਿੰਦੇ ਨਰੂ ਮਰੈ ਨਰ ਕਾਮ ਨਾ ਆਵੇ। ਪਰ ਜੇ ਨਾਲ ਇਹ ਗੱਲ ਸਮਝਾ ਦਿੱਤੀ, ਕਹਿੰਦੇ ਪਸ਼ੂ ਮਰੇ, ਜੇ ਆਪਣੇ ਅੰਦਰੋਂ ਪਸ਼ੂ ਬਿਰਤੀਆਂ ਨੂੰ ਮਾਰ ਲਓਗੇ ਨਾ, 10 ਕਾਜ ਸਵਾਰੇ, ਪਰਿਵਾਰ ਸਵਰ ਜਾਣਗੇ। ਜਿੱਥੇ ਵੀ ਜਾਏਗਾ ਉਹ ਬੰਦਾ ਸਵਾਰੇਗਾ ਹੀ, ਕਦੀ ਵੀ ਕਿਸੇ ਦਾ ਕੁਝ ਵਿਗਾੜੇਗਾ ਨਹੀਂ। ਸੋ ਇਹਨਾਂ ਵਿਚਾਰਾਂ ਨੂੰ ਸਮਝਣ ਦੀ ਲੋੜ ਹੈ ਸਾਨੂੰ, ਇਹਨਾਂ ਵਿਚਾਰਾਂ ਨੂੰ ਸਮਝਣ ਦੀ ਲੋੜ। ਤੇ ਨਾਲ ਹੀ ਇਹਦੇ ਮੈਂ ਬੇਨਤੀ ਕਰਦੇ ਹਾਂ, ਬਾਬਾ ਬੋਲਤੇ ਤੇ ਕਹਾਂ ਗਏ। ਹੁਣ ਇਹ ਸ਼ਬਦ ਜਦੋਂ ਪੜ੍ਹਿਆ ਜਾਂਦਾ ਹੈ ਤੇ ਬਹੁਤਿਆਂ ਨੂੰ ਇੰਜ ਲੱਗਦਾ ਹੈ ਵੀ ਇਹ ਨਾ ਕਿਸੇ ਬਜ਼ੁਰਗ ਬਾਬਾ ਜੀ ਦੀ ਗੱਲ ਹੋ ਰਹੀ ਹੈ, ਵੀ ਇਹ ਬਜ਼ੁਰਗ ਜਿਹੜੇ ਸੀਗੇ ਇਹ ਪਹਿਲਾਂ ਬੋਲਦੇ ਹੁੰਦੇ ਸੀਗੇ, ਤੇ ਹੁਣ ਇਹ ਰਾਗੀ ਸਿੰਘ ਕਹਿ ਰਹੇ ਨੇ ਵੀ ਉਹ ਜਿਹੜਾ ਬਾਬਾ ਪਹਿਲਾਂ ਬੋਲਦਾ ਹੁੰਦਾ ਸੀ ਨਾ, ਹੁਣ ਕਿੱਥੇ ਚਲ ਗਿਆ। ਬਹੁਤਿਆਂ ਨੂੰ ਇੰਜ ਹੀ ਫੀਲ ਹੁੰਦਾ ਵੀ ਉਹ ਜਿਹੜਾ ਬਾਬਾ ਬੋਲਦਾ ਸੀਗਾ ਉਹ ਕਿੱਥੇ ਚਲ ਗਿਆ। ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ, ਵੀ ਪਹਿਲਾਂ ਤਾਂ ਸਰੀਰ ਦੇ ਨਾਲ ਰਹਿੰਦਾ ਹੁੰਦਾ ਸੀ। ਹੁਣ ਸੁਰਤ ਮਾਹੇ ਜੋ ਨਿਰਤੇ ਕਰਤੇ ਕਥਾ ਵਾਰਤਾ ਕਹਤੇ, ਹੁਣ ਕਥਾ ਵਾਰਤਾ ਦੀ ਗੱਲ ਆਈ ਵੀ ਪਹਿਲਾਂ ਚਲੋ ਦੋ ਚਾਰ ਸਾਖੀਆਂ ਵੀ ਸੁਣਾ ਦਿੰਦਾ ਹੁੰਦਾ ਸੀਗਾ। ਮਤਲਬ ਅਸੀਂ ਇਸ ਤਰ੍ਹਾਂ ਇੱਕ ਬਜ਼ੁਰਗ ਬਾਪੂ ਜੀ ਦੇ ਨਾਲ ਸ਼ਬਦ ਨੂੰ ਢੁਕਾ ਦਿੱਤਾ। ਪਰ ਮਾਫ ਕਰਿਓ, ਉੱਥੇ ਕਿਸੇ ਬਜ਼ੁਰਗ ਬਾਪੂ ਜੀ ਦੀ ਗੱਲ ਨਹੀਂ ਜੇ ਹੋ ਰਹੀ। ਬਾਬਾ ਪਤਾ ਕਿਹਨੂੰ ਕਿਹਾ ਗਿਆ? ਬਾਬਾ ਦਾ ਭਾਵ ਹੈ ਹੇ ਭਾਈ, ਹੇ ਭਾਈ। ਉਹ ਹੇ ਭਾਈ ਮੈਂ ਵੀ ਹਾਂ ਤੇ ਤੁਸੀਂ ਵੀ ਹੋ। ਜਦੋਂ ਕਬੀਰ ਸਾਹਿਬ ਸ਼ਬਦ ਉਚਾਰਨ ਕਰ ਰਹੇ ਨੇ ਨਾ, ਸੰਬੋਧਨ ਕਰ ਰਹੇ, ਹੇ ਭਾਈ ਬਾਬਾ ਬੋਲਤੇ ਤੇ ਕਹਾਂ ਗਏ। ਇਹ ਉਸ ਅਵਸਥਾ ਦੀ ਗੱਲ ਹੋ ਰਹੀ ਹੈ ਜਿਸ ਅਵਸਥਾ ਦੇ ਵਿੱਚ ਮਨੁੱਖ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਆਪਣੇ ਕੰਟਰੋਲ ਦੇ ਵਿੱਚ ਕਰ ਲਿਆ। ਤੇ ਜਦੋਂ ਇਹ ਅਵਸਥਾ ਬਣ ਗਈ ਹੈ ਨਾ, ਅਬ ਤੋ ਜਾਏ ਚੜ੍ਹੇ ਸਿੰਘਾਸਨ, ਮਿਲੇ ਹੈ ਸਾਰੰਗ ਪਾਨੀ, ਰਾਮ ਕਬੀਰਾ ਏਕ ਭਏ ਹੈ ਕੋਇ ਨਾ ਸਕੈ ਪਛਾਨੀ। ਜਦੋਂ ਵੀ ਰੱਬ ਤੇ ਕਬੀਰ ਜੀ ਕਹਿੰਦੇ ਅਸੀਂ ਜਦੋਂ ਇੱਕ ਮਿੱਕ ਹੋ ਗਏ, ਸਾਡੇ 'ਚ ਕੋਈ ਫਰਕ ਨਹੀਂ ਰਹਿ ਗਿਆ। ਭਾਵ ਜਿਹੜੇ ਗੁਣ ਰੱਬ ਦੇ ਵਿੱਚ ਸੀ ਉਹ ਸਾਰੇ ਦੇ ਸਾਰੇ ਗੁਣ ਕਬੀਰ ਜੀ ਕਹਿੰਦੇ ਜਦੋਂ ਮੇਰੇ 'ਚ ਆ ਗਏ ਨਾ, ਮੈਂ ਉਸ ਅਵਸਥਾ ਦਾ ਜ਼ਿਕਰ ਇੱਥੇ ਕਰਨ ਲੱਗਾ। ਤੇ ਆਪਣੇ ਆਪ ਨੂੰ ਸੰਬੋਧਨ ਕਰਕੇ ਉਹਨਾਂ ਨੇ ਗੱਲ ਆਖੀ, ਬਾਬਾ ਹੇ ਭਾਈ ਬੋਲਤੇ ਤੇ ਕਹਾਂ ਗਏ। ਹੇ ਭਾਈ, ਜਿਹੜੇ ਤੇਰੇ ਅੰਦਰ ਭੈੜੇ ਵਿਚਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਚੁਗਲੀ, ਨਿੰਦਿਆ ਪਹਿਲਾਂ ਬੋਲਦੇ ਹੁੰਦੇ ਸੀਗੇ, ਉਹ ਕਿੱਥੇ ਚਲੇ ਗਏ? ਇਹ ਕਿਸੇ ਬਜ਼ੁਰਗ ਬੰਦੇ ਦੇ ਡੈਥ ਦੀ ਗੱਲ ਨਹੀਂ ਹੋ ਰਹੀ, ਭੈੜੇ ਵਿਚਾਰਾਂ ਦੀ, ਵਿਕਾਰਾਂ ਦੀ ਗੱਲ ਹੋ ਰਹੀ ਹੈ ਵੀ ਜਿਹੜੇ ਇਹ ਭੈੜੇ ਵਿਚਾਰ ਮੇਰੀ ਸੁਰਤ ਦੇ ਵਿੱਚ ਘੁੰਮਦੇ ਹੁੰਦੇ ਸੀਗੇ, ਬੋਲਦੇ ਹੁੰਦੇ ਸੀ। ਕਿਉਂ ਜੀ ਬੋਲਦੇ ਨੇ ਨਾ, ਪੁੱਤ ਦਾ ਵਿਆਹ ਆਵੇ ਤੇ ਅੰਦਰੋਂ ਆਵਾਜ਼ ਆਉਂਦੀ ਹੈ ਨਾ ਵੀ ਸ਼ਰਾਬ ਜ਼ਰੂਰ ਪਿਆਉਣੀ ਇੱਥੇ।
ਦਹੇਜ ਜ਼ਰੂਰ ਲੈਣਾ, ਆਹ ਆਹ ਵਾਲੇ ਕਰਮਕਾਂਡ ਜ਼ਰੂਰ ਕਰਨੇ ਨੇ। ਉਸੇ ਟਾਈਮ ਅੰਦਰੋਂ ਆਵਾਜ਼ ਆਉਂਦੀ ਹੈ, ਡੀਜੇ ਲਾ ਕੇ ਅਸ਼ਲੀਲ ਗਾਣਿਆਂ ਤੇ ਭੰਗੜਾ ਜ਼ਰੂਰ ਪਾਉਣਾ। ਉਸੇ ਟਾਈਮ ਅੰਦਰੋਂ ਬੋਲ ਪੈਂਦੇ ਨੇ ਉਹ ਵਿਚਾਰ। ਤੇ ਹੁਣ ਹੋਇਆ ਨਹੀਂ ਪ੍ਰਤੱਖ ਤੁਹਾਡੇ ਸਾਹਮਣੇ? ਕਿੱਥੇ ਗਏ ਗਾਣੇ, ਕਿੱਥੇ ਗਈਆਂ ਸ਼ਰਾਬਾਂ? ਨਹੀਂ ਨਾ ਹੈਗੀਆਂ। ਕਿੱਥੇ ਗਿਆ ਦਹੇਜ? ਕੁਛ ਵੀ ਨਹੀਂ ਹੈਗਾ। ਕਿੱਥੇ ਗਏ ਉਹ ਸਾਰੇ ਕਰਮਕਾਂਡ? ਕੁਛ ਵੀ ਨਹੀਂ ਰਹਿ ਗਿਆ। ਕਿਉਂ ਜੀ, ਢੁਕਿਆ ਕਿ ਨਹੀਂ ਢੁਕਿਆ ਆਨੰਦ ਕਾਰਜ ਦੇ ਨਾਲ ਸ਼ਬਦ? ਬਾਬਾ ਬੋਲਤੇ, ਪਹਿਲਾਂ ਸੁਰਤ ਵਿੱਚ ਤਾਂ ਸਾਰਿਆਂ ਦੀ ਬੋਲਦੇ ਹੀ ਸੀ, ਸਾਰਿਆਂ ਦੀ ਸੁਰਤ ਵਿੱਚ ਉਹ ਵਿਚਾਰਾਂ ਸੀਗੀਆਂ ਹੀ, ਪਰ ਕਿੱਥੇ ਚਲੀਆਂ ਗਈਆਂ? ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ। ਪਹਿਲਾਂ ਤੇ ਉਹ ਭੈੜੇ ਵਿਚਾਰ ਇਸ ਦੇਹੀ ਦੇ ਨਾਲ ਹੀ ਰਹਿੰਦੇ ਹੁੰਦੇ ਸੀਗੇ। ਦੇਹੀ ਕੇ ਸੰਗ ਰਹਤੇ, ਸੁਰਤ ਮਾਹੇ ਜੋ ਨਿਰਤੇ ਕਰਤੇ। ਇਸ ਸੁਰਤ ਦੇ ਵਿੱਚ ਨਾ ਭੈੜੇ ਵਿਚਾਰ ਭੰਗੜਾ ਪਾਉਂਦੇ ਰਹਿੰਦੇ ਸੀਗੇ, ਨਿਰਤੇ ਕਰਦੇ ਰਹਿੰਦੇ ਸੀ, ਡਾਂਸ ਕਰਦੇ ਸੀਗੇ। ਹੁਣ ਵੇਖੋ, ਹਰ ਬੰਦੇ ਦੀ ਸੁਰਤ ਦੇ ਵਿੱਚ ਇਹ ਭੈੜੇ ਵਿਚਾਰ ਡਾਂਸ ਕਰਦੇ ਹੀ ਨੇ। ਸੁਰਤ ਮਾਹੇ ਜੋ ਨਿਰਤੇ ਕਰਤੇ, ਕਥਾ ਵਾਰਤਾ ਕਹਤੇ। ਤੇ ਜਦੋਂ ਇਹ ਨਿਰਤੇ ਕਰਦੇ ਨੇ ਨਾ ਅੰਦਰ, ਤੇ ਇਹਨਾਂ ਦੀਆਂ ਕਥਾ ਕਹਾਣੀਆਂ ਫਿਰ ਸ਼ੁਰੂ ਹੋ ਜਾਂਦੀਆਂ ਨੇ। ਉਹ ਕਿਵੇਂ ਹੁੰਦੀਆਂ ਨੇ? ਮਤਲਬ ਇਹ ਖਿਆਲ ਆਇਆ ਵੀ ਦਹੇਜ ਲੈਣਾ, ਹੁਣ ਕੀ ਕੀ ਲੈਣਾ, ਉਹ ਕਥਾ ਵਿਚਾਰ ਸ਼ੁਰੂ ਹੋਏਗੀ ਪੂਰੀ ਦੀ ਪੂਰੀ। ਖਿਆਲ ਆਇਆ ਗਾਣੇ ਲਾਉਣੇ ਨੇ, ਪਰ ਕਿਹੜਾ ਕਿਹੜਾ ਗਾਣਾ ਵੱਜਣਾ ਚਾਹੀਦਾ, ਉਹ ਸਭ ਕੁਝ ਕਥਾ ਵਿਚਾਰ ਸ਼ੁਰੂ ਹੋਏਗੀ। ਕਿਵੇਂ ਕਿਵੇਂ ਕਰਨਾ ਹੈ, ਫਲਾਣੇ ਦਿਨ ਆਹ ਹੋਏਗਾ, ਦੂਜੇ ਦਿਨ ਆਹ ਹੋਏਗਾ, ਤੀਜੇ ਦਿਨ ਆਹ ਹੋਏਗਾ। ਉਹ ਕਥਾ ਵਿਚਾਰ ਦਿਮਾਗ ਦੇ ਅੰਦਰ ਸ਼ੁਰੂ ਹੋ ਜਾਂਦੀ। ਇਹਦੀ ਗੱਲ ਹੋ ਰਹੀ ਹੈ ਸਾਡੇ ਭੈੜੇ ਵਿਚਾਰਾਂ ਦੀ। ਸੁਰਤ ਮਾਹੇ ਜੋ ਨਿਰਤੇ ਕਰਤੇ, ਕਥਾ ਵਾਰਤਾ ਕਹਤੇ। ਜਿਹੜੇ ਆ ਪਹਿਲਾਂ ਆਪਣੀਆਂ ਕਥਾ ਵਾਰਤਾ ਲੈ ਕੇ ਭੈੜੇ ਵਿਚਾਰ ਇਸ ਸੁਰਤ ਦੇ ਵਿੱਚ ਬਹਿ ਜਾਂਦੇ ਹੁੰਦੇ ਸੀ, ਕਬੀਰ ਜੀ ਕਹਿੰਦੇ ਦੱਸੋ ਹੁਣ ਕਿੱਥੇ ਗਏ? ਗਗਨ ਨਗਰ ਇੱਕ ਬੂੰਦ ਨਾ ਵਰਖੈ। ਹੁਣ ਤੇ ਇੱਕ ਭੈੜੇ ਵਿਚਾਰਾਂ ਦੀ ਇੱਕ ਬੂੰਦ ਵੀ ਮੇਰੀ ਇਸ ਸੁਰਤ ਦੇ ਵਿੱਚ ਨਹੀਂ ਪੈਂਦੀ। ਹੁਣ ਤੇ ਇੱਥੇ ਗੁਣਾਂ ਦਾ ਅੰਮ੍ਰਿਤ ਜਿਹੜਾ ਹੈ ਨਾ, ਉਹਦੇ ਨਾਲ ਮੇਰੀ ਸਾਂਝ ਪੈ ਚੁੱਕੀ ਹੈ।